ਪੂਰੇ ਪੰਜਾਬ ਭਰ ਵਿੱਚ ਕਾਂਗਰਸ ਵੱਲੋਂ ਸੰਵਿਧਾਨ ਬਚਾਓ ਰੈਲੀਆਂ ਕੀਤੀਆਂ ਜਾ ਰਹੀਆਂ ਹਨ। ਇਸੇ ਲੜੀ ਤਹਿਤ ਹਲਕਾ ਫਗਵਾੜਾ ਵਿਖੇ ਵੀ ਸੰਵਿਧਾਨ ਬਚਾਓ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪਾਰਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਪਾਲ ਸਿੰਘ ਖਹਿਰਾ ਅਤੇ ਹਲਕਾ ਫਗਵਾੜਾ ਤੋਂ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਤੋਂ ਇਲਾਵਾ ਕਾਂਗਰਸ ਦੇ ਹੋਰ ਵੱਡੇ ਆਗੂ ਅਤੇ ਵਰਕਰ ਸ਼ਾਮਲ ਹੋਏ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਆਗੂਆਂ ਨੇ ਜਿੱਥੇ ਮੌਕੇ ਦੀਆਂ ਸਰਕਾਰਾਂ ਦੀਆਂ ਲੋਕਮਾਰੂ ਨੀਤੀਆਂ ਤੋਂ ਲੋਕਾਂ ਨੂੰ ਜਾਣੂ ਕਰਵਾਇਆ, ਉੱਥੇ ਹੀ ਦੇਸ਼ ਦੇ ਸੰਵਿਧਾਨ ਨੂੰ ਛਿੱਕੇ ਟੰਗ ਸਰਕਾਰਾਂ ਵੱਲੋਂ ਲਏ ਜਾਂਦੇ ਫੈਸਲਿਆਂ ਤੇ ਵੀ ਸਵਾਲ ਖੜ੍ਹੇ ਕੀਤੇ।
ਨੇ ਕਿਹਾ ਕਿ ਪੂਰੇ ਦੇਸ਼ ਭਰ ਦੇ ਵਿੱਚ ਸੰਵਿਧਾਨ ਬਚਾਓ ਸਭਾਵਾਂ ਤੁਸੀਂ ਲੋਕਾਂ ਨੇ ਕਰਨੀ ਹੈ ਔਰ ਅੱਜ ਦੀ ਨੌਜਵਾਨ ਪੀੜ੍ਹੀ ਹੈ ਔਰ ਮੈਨੂੰ ਵੀ ਨਹੀਂ ਪਤਾ ਸੀ, ਸੱਚ ਜਾਣਿਓ ਖਹਿਰਾ ਸਾਹਿਬ, ਕਿ ਸੰਵਿਧਾਨ ਦੇ ਵਿੱਚ ਕੀ ਕੀ ਚੀਜ਼ਾਂ ਹੈ। ਆਪਾਂ ਬਾਬਾ ਸਾਹਿਬ ਅੰਬੇਦਕਰ ਦੀ ਗੱਲ ਕਰਕੇ, ਸੰਵਿਧਾਨ ਦੇ ਨਿਰਮਾਤਾ ਦੀ ਗੱਲ ਕਰਕੇ ਇਸ ਗੱਲ ਨੂੰ ਨਿਬੇੜ ਦਿੰਦੇ ਆ। ਜਿਹੜੇ ਸਾਡੇ ਬੱਚੇ ਹੈ, ਉਹਨਾਂ ਨੂੰ ਕਨਸਟੀਟਿਊਸ਼ਨ ਦੇ ਬਾਰੇ ਕੋਈ ਜਾਣਕਾਰੀ ਨਹੀਂ ਕਿ ਇਹ ਕਨਸਟੀਟਿਊਸ਼ਨ ਕੀ ਹੈ। ਬਾਬਾ ਸਾਹਿਬ ਅੰਬੇਦਕਰ ਨੇ ਲਿਖਿਆ ਹੈ, ਜੇ ਮੈਂ ਇੱਕ ਲਾਈਨ 'ਚ ਸੰਵਿਧਾਨ ਦੀ ਵਿਆਖਿਆ ਕਰਾਂ ਤਾਂ ਉਹ ਵਿਆਖਿਆ ਇਹ ਹੈ ਕਿ ਇਸ ਤੋਂ ਪਹਿਲਾਂ ਜਿਹੜੀ ਸਮੂਹ ਜਨਤਾ ਹੁੰਦੀ ਸੀ ਇਸ ਦੇਸ਼ ਦੀ, ਉਹ ਪਰਜਾ ਹੋਇਆ ਕਰਦੀ ਸੀ, ਪਰਜਾ। ਇਸ ਸੰਵਿਧਾਨ ਤੋਂ ਬਾਅਦ ਸਾਨੂੰ ਨਾਗਰਿਕ ਬਣਨ ਦਾ ਹੱਕ ਬਾਬਾ ਸਾਹਿਬ ਦੇ ਅੰਬੇਦਕਰ ਨੇ, ਇਹ ਸੰਵਿਧਾਨ ਨੇ ਦਿੱਤਾ ਜਦੋਂ ਦੇਸ਼ ਆਜ਼ਾਦ ਹੋਇਆ। ਔਰ ਅੱਜ ਦੇ ਯੁੱਗ ਦੇ ਵਿੱਚ ਗੱਲਾਂ ਹੋ ਰਹੀਆਂ ਨੇ ਕਿ ਬੀਜੇਪੀ ਨੇ ਸੰਵਿਧਾਨ ਦਾ ਤੇ ਬੀਜੇਪੀ ਬਹੁਤ ਦੇਸ਼ ਪ੍ਰੇਮ ਦੀ ਗੱਲ ਕਰਦੇ ਨੇ। ਇਹ ਦੱਸਣਾ ਜ਼ਰੂਰੀ ਹੈ, ਮੈਂ ਇੱਥੇ ਇਹ ਦੱਸਣ ਨਹੀਂ ਆਇਆ ਕਿ ਕਾਂਗਰਸ ਨੇ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜਨ ਤੋਂ ਬਾਅਦ, ਅੰਗਰੇਜ਼ ਇਸ ਦੇਸ਼ ਚੋਂ ਭਜਾਉਣ ਤੋਂ ਬਾਅਦ, ਇਸ ਦੇਸ਼ ਦੇ ਅੰਦਰ ਸੂਈ ਤੋਂ ਲੈ ਕੇ ਜਹਾਜ਼ ਬਣਾਉਣ ਦਾ ਕੰਮ ਕੀਤਾ। ਮੈਂ ਇਹ ਦੱਸਣ ਆਇਆ ਕਿ ਕਾਂਗਰਸ ਪਾਰਟੀ ਨੇ ਸਾਰੀਆਂ ਚੀਜ਼ਾਂ ਦੇ ਕਰਨ ਦੇ ਬਾਅਦ ਇੱਕ ਜਿਹੜੀ ਵਿਲੱਖਣ ਗੱਲ ਕੀਤੀ, ਉਹਨੇ ਇਸ ਦੇਸ਼ ਨੂੰ, ਦੇਸ਼ ਦੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਨੂੰ, ਉਦੋਂ ਇੱਕ ਸੌ ਵੀਹ ਹੁੰਦੀ ਹੋਏਗੀ।
ਜਿਹੜਾ ਅਧਿਕਾਰ ਮੌ- ਮੌਲਿਕ ਅਧਿਕਾਰਾਂ ਵਿੱਚ right to liberty of life, ਕਿ ਮੈਨੂੰ ਜੀਣ ਦਾ ਅਧਿਕਾਰ ਹੈ। ਇਸ ਤਰ੍ਹਾਂ ਨਾਲ ਸੰਵਿਧਾਨ ਨੇ ਹੌਲੀ ਹੌਲੀ ਦੂਰ ਤੱਕ ਸਾਰੇ ਦੇਸ਼ ਦੀ ਨਿਆਇਕ ਪ੍ਰਣਾਲੀ ਨੂੰ ਘੜਿਆ, ਕਿਉਂਕਿ ਕੋਈ ਵੀ ਸਿਸਟਮ ਤੋਂ ਬਗੈਰ ਦੇਸ਼ ਜਾਂ ਸਟੇਟ ਨਹੀਂ ਚੱਲ ਸਕਦੀ। ਉਹਦੇ ਅਧੀਨ ਫਿਰ ਕਾਨੂੰਨ ਬਣਾਏ ਗਏ ਵਗੈਰਾ ਵਗੈਰਾ, ਅਦਾਲਤਾਂ, ਪ੍ਰੋਸੀਕਿਊਸ਼ਨ, ਪੁਲਿਸ ਡਿਪਾਰਟਮੈਂਟ, ਇਹ ਸਾਰਾ ਕੁਝ ਬਣਾਇਆ ਗਿਆ। ਬੜੇ ਦੁੱਖ ਨਾਲ ਕਹਿਣਾ ਪੈਂਦਾ।
ਕਿ ਪਿਛਲੇ ਦਸ ਸਾਲ ਤੋਂ ਜਦੋਂ ਦਾ ਬੀਜੇਪੀ ਦਾ ਰਾਜ ਹੈ ਦੇਸ਼ ਦੇ ਵਿੱਚ, ਉਹਨਾਂ ਨੇ ਸੰਵਿਧਾਨ ਨੂੰ ਤਰੋੜ ਮਰੋੜ ਕੇ ਲੋਕਾਂ ਦੇ ਅਧਿਕਾਰਾਂ ਨੂੰ ਖੋਹਿਆ ਗਿਆ ਵਾ। ਅੱਜ ਆਪਾਂ ਦੇਖ ਰਹੇ ਹਾਂ ਕਿ ਕਿਵੇਂ ਸਾਡੇ ਜਿਹੜੇ ਮੇਨ ਇੰਸਟੀਟਿਊਸ਼ਨਸ ਹੈ ਇੰਡੀਆ ਦੇ, ਚਾਹੇ ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੈ, ਚਾਹੇ ਉਹ ਸੈਂਟਰਲ ਵਿਜੀਲੈਂਸ ਕਮਿਸ਼ਨ ਹੈ, ਚਾਹੇ ਉਹ ਰਾਈਟ ਟੂ ਇਨਫੋਰਮੇਸ਼ਨ ਕਮਿਸ਼ਨ ਹੈ, ਜਿਹੜੇ ਕਾਂਗਰਸ ਦੇ ਸਰਕਾਰਾਂ ਵੇਲੇ ਬਣਾਏ ਗਏ ਸੀਗੇ, ਅੱਜ ਕਿਸੇ ਨੂੰ ਆਜ਼ਾਦ ਨਹੀਂ ਰਹਿਣ ਦਿੱਤਾ ਉਹਨਾਂ ਨੇ। ਉਹਨਾਂ ਦੇ ਇਹਨਾਂ ਸਾਰੇ ਜਿਹੜੇ ਅਹਿਮ ਸੰਸਥਾਵਾਂ ਨੇ ਦੇਸ਼ ਨੂੰ ਚਲਾਉਣ ਵਾਲੀਆਂ, ਉਹਨਾਂ ਦੇ ਉੱਤੇ।